ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਵੱਲੋਂ, ਕਲਾਨੌਰ ਵੱਲੋਂ ਖੂਨਦਾਨ ਕੈਂਪ ਜੋ ਸਰਕਾਰੀ ਹਸਪਤਾਲ ਕਲਾਨੌਰ ਵਿਖੇ ਕਮਿਊਨਿਟੀ ਸੈਂਟਰ ਦੇ ਵਿੱਚ ਜਿਹੜਾ ਉਹ ਲਾਇਆ ਗਿਆ ਵਾ। ਔਰ ਇਹ ਜੋ ਮਤਲਬ ਖੂਨਦਾਨ ਕੈਂਪ ਹੈ, ਸਵੇਰੇ 9 ਵਜੇ ਸ਼ੁਰੂ ਹੋਇਆ ਔਰ ਅਜੇ ਤੱਕ ਚੱਲ ਰਿਹਾ ਹੈ। ਔਰ ਇੱਥੇ ਜੋ ਬਟਾਲਾ ਟੀਮ ਜਿਹੜੀ ਹੈ, ਉਹ ਸਾਡੇ ਕੋਲ ਪਹੁੰਚੀ ਦੀ ਹੈ। ਉਹਨਾਂ ਦੇ ਸਾਰੇ ਵਲੰਟੀਅਰ, ਸਾਡੀ ਜਿਹੜੀ ਸੁਸਾਇਟੀ ਦੇ ਜਿਹੜੇ ਵਲੰਟੀਅਰ ਨੇ, ਉਹ ਵੀ ਸਾਰੇ ਤਨ ਮਨ ਦੇ ਨਾਲ ਜਿਹੜਾ ਉਹ ਸੇਵਾ ਕਰ ਰਹੇ ਨੇ। ਆਪਣੇ ਸਾਰੇ ਜਿਹੜੇ ਇੱਥੋਂ ਦੇ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦਾ ਵੀ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਹੈ, ਜਿਹੜਾ ਕਿ ਸਾਡੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਨੇ। ਔਰ ਇਸ ਵੇਲੇ ਤੱਕ ਸਾਡੇ ਕੋਲ 14-15 ਜਿਹੜੇ ਨੇ ਉਹ ਡੋਨਰ ਜਿਹੜੇ ਨੇ ਆ ਚੁੱਕੇ ਨੇ ਔਰ ਬੜੀ ਖੁਸ਼ੀ ਖੁਸ਼ੀ ਜਿਹੜਾ ਆਪਣਾ ਖੂਨ ਜਿਹੜਾ ਵਾ ਉਹ ਦਾਨ ਕਰ ਰਹੇ ਹਨ, ਸਾਰੀ ਸਾਧ ਸੰਗਤ ਵਾਸਤੇ, ਸਾਰੇ ਪਬਲਿਕ ਵਾਸਤੇ, ਸੇਵਾ ਵਾਸਤੇ ਜਿਹੜਾ ਹੈ।
ਜਿਹੜੇ ਸਰ ਡੋਨਰ ਖੂਨਦਾਨ ਕਰਕੇ ਜਾਂਦੇ, ਆਉਣ ਦਾ ਭਵਿੱਖ ਉਹਨਾਂ ਨੂੰ ਜੇ ਕੋਈ ਖੂਨ ਦੀ ਕਮੀ ਮਹਿਸੂਸ ਹੁੰਦੀ ਜਾਂ ਕੋਈ ਦਿੱਕਤ ਹੁੰਦੀ, ਤਾਂ ਉਹ ਫਿਰ ਉਹਨਾਂ ਤੇ ਕੀ ਹੋਊਗਾ?
ਉਹ ਜਿਹੜਾ ਉਹ ਸਾਰਾ ਸਮਾਜਿਕ ਗਤੀਵਿਧੀਆਂ ਜਿਹੜੀ ਹੈ ਆਪਣਾ ਸੁਸਾਇਟੀ ਹੈ ਤੇ ਜਿਹੜੇ ਇੱਥੋਂ ਦੇ ਜਿੰਨੇ ਵੀ ਹਸਪੀਟਲ ਦੇ ਸਾਡੇ ਐਸਐਮਓ ਸਾਹਿਬ, ਜੋ ਸਾਡੇ ਜਿੰਨੇ ਵੀ ਇੱਥੋਂ ਦੇ ਮੁਲਾਜ਼ਮ ਨੇ, ਉਹਨਾਂ ਦੀ ਪੂਰੀ ਦੇਖਭਾਲ ਕਰਦੇ ਨੇ। ਔਰ ਜਿਹੜੇ ਸਾਡੇ ਵਲੰਟੀਅਰ ਨੇ, ਇਹ ਵੀ ਸਾਰੇ ਜਿਹੜੇ ਉਹਨਾਂ ਦੀ ਪੂਰੀ ਦੇਖਭਾਲ ਕਰਕੇ ਤੇ ਫੇਰ ਹੀ ਉਹਨਾਂ ਨੂੰ ਭੇਜਦੇ ਆ। ਖੁਰਾਕ ਜਿਹੜੀ ਹੈ ਉਹਨਾਂ ਨੂੰ, ਮਤਲਬ ਰਿਫਰੈਸ਼ਮੈਂਟ ਜਿਹੜੀ ਹੈ ਉਹ ਬਹੁਤ ਦਿੱਤੀ ਜਾ ਰਹੀ ਹੈ। ਜੇਕਰ ਹੋਰ ਵੀ ਉਹਨਾਂ ਨੂੰ ਕੋਈ ਲੋੜ ਪਵੇ ਤੇ ਆਪਾਂ ਉਹਨਾਂ ਦੀ ਪੂਰੀ ਸਹਾਇਤਾ ਜਿਹੜੀ ਹੈ ਉਹ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਦਾ ਅੱਜ 124ਵਾਂ ਕੈਂਪ ਆ, ਜੋ ਕਿ ਕਲਾਨੌਰ ਸ਼ਹੀਦ ਸੁਖਵਿੰਦਰ ਸਿੰਘ ਸੈਣੀ ਕਮਿਊਨਿਟੀ ਸੈਂਟਰ ਵਿੱਚ ਲਗਾਇਆ ਗਿਆ ਵਾ, ਜੋ ਕਿ ਸਾਡਾ ਅੱਜ ਦਾ ਅਸੀਂ ਟਾਰਗੇਟ ਲੈ ਕੇ ਚੱਲੇ ਆ ਕਿ 100 ਯੂਨਿਟ ਕਰਨਾ ਵਾ। ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਕਾਫੀ ਜਿਹੜੀ ਹੈ ਸ਼ਾਰਟ ਚੱਲ ਰਹੀ ਸੀਗੀ। ਅਸੀਂ 24 ਤਰੀਕ ਨੂੰ ਵੀ ਇੱਕ ਕੈਂਪ ਜਿਹੜਾ ਵਾ ਸਰਕਾਰੀ ਹਸਪਤਾਲ ਗੁਰਦਾਸਪੁਰ ਦੀ ਟੀਮ ਨੂੰ ਜਿਹੜਾ ਦੁਰੰਗਲਾ ਚਲਾ ਕੇ ਆਏ ਆ, ਜਿੱਥੇ ਸੁਸਾਇਟੀ ਵੱਲੋਂ 72 ਯੂਨਿਟ ਕੀਤੇ ਗਏ ਸੀਗੇ। ਅੱਜ ਵੀ ਸਾਡਾ ਜਿਹੜਾ ਕੈਂਪ ਕਲਾਨੌਰ ਚੱਲ ਰਿਹਾ, ਜਿਸ ਵਿੱਚ ਆਪਾਂ ਸਿਵਲ ਹਸਪੀਟਲ ਗੁਰਦਾਸ, ਸੌਰੀ, ਬਟਾਲਾ ਦੀ ਟੀਮ ਨੂੰ ਅੱਜ ਬੁਲਾਇਆ ਹੋਇਆ ਵਾ, ਜਿਸ ਵਿੱਚ 100 ਯੂਨਿਟ ਹੋਣ ਦੀ ਸੰਭਾਵਨਾ ਵਾ, ਜੋ ਅਸੀਂ ਲੈ ਕੇ ਚੱਲੇ ਸੀਗੇ ਟਾਰਗੇਟ।
ਸਰ, ਜਿਹੜੇ ਡੋਨਰ ਕਰਾ ਕੇ ਜਾਂਦੇ, ਆਉਣ ਦਾ ਭਵਿੱਖ ਉਹਨਾਂ ਨੂੰ ਕਿਤੇ ਖੂਨ ਦੀ ਕਮੀ ਹੁੰਦੀ ਹੈ ਤੇ ਕੀ ਮਤਲਬ ਹੈ ਜਿਹੜੀ ਇਹ ਉਪਰਾਲਾ ਕਿਵੇਂ ਹੋਇਆ?
ਨਹੀਂ, ਬਲੱਡ ਦੀ ਕਮੀ ਕਿਵੇਂ, ਜੇ ਕਿਤੇ ਇਨ ਫਿਊਚਰ ਕਿਸੇ ਨੂੰ ਜ਼ਰੂਰਤ ਪੈਂਦੀ ਆ ਜਾਂ ਕਿਸੇ ਦੇ ਰਿਲੇਟਿਵ ਨੂੰ ਜ਼ਰੂਰਤ ਪੈ ਜਾਂਦੀ ਹੈ, ਤੇ ਉਹ ਸਾਡੇ ਸੁਸਾਇਟੀ ਦੇ ਜਿਹੜੇ ਦਿੱਤੇ ਹੋਏ ਨੰਬਰ ਨੇ, ਉਹ 'ਤੇ ਉਹ ਸੰਪਰਕ ਕਰਦੇ ਨੇ ਤੇ ਅਸੀਂ ਇਹਨਾਂ ਬਲੱਡ ਬੈਂਕਾਂ ਨਾਲ ਤਾਲਮੇਲ ਕਰਕੇ ਤੇ ਉਹਨਾਂ ਦੀ ਜਿਹੜੀ ਪੂਰਤੀ ਉਹ ਕਰਵਾਉਂਦੇ ਆ ਟਾਈਮ ਟੂ ਟਾਈਮ। ਅੱਜ ਤੱਕ ਕਦੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਤੇ ਨਾ ਹੀ ਦਿੱਕਤ ਆਈ ਆ।
ਸਰ, ਕਈ ਜਿਹੜੀ ਰਜਿਸਟਰਡ ਹੋਈਆਂ ਕੰਪਨੀ, ਇਹ ਬਾਅਦ 'ਚ ਜਿਹੜਾ ਵਾ ਖੂਨਦਾਨ ਜਿਹੜਾ ਇਹ ਬਾਅਦ ਚ ਇਹਨਾਂ ਡੋਨਰਾਂ ਨੂੰ ਹੀ ਮੁੱਲ ਲੈਣਾ ਪੈਂਦਾ, ਇਹ ਕਿਉਂ ਦਿੱਕਤਾਂ ਆਉਂਦੀਆਂ ਭਵਿੱਖ ਵਿੱਚ?
ਇਹ ਜਿਹੜੀਆਂ ਦੇਖੋ, ਸਰਕਾਰ ਵੱਲੋਂ ਫੀਸ ਜਿਹੜੀ ਹੈ ਇਹਦੀ ਨਿਰਧਾਰਤ ਕੀਤੀ ਹੋਈ ਆ ਫੀਸ ਆ, ਜਿਹੜੀ ਕਿ ਟੈਸਟਿੰਗ ਦੀ ਫੀਸ ਹੁੰਦੀ ਹੈ। ਬਲੱਡ ਦਾ ਕੋਈ ਰੇਟ ਨਹੀਂ ਹੁੰਦਾ, ਨਾ ਕੋਈ ਬਲੱਡ ਦਾ ਕੋਈ ਮੁੱਲ ਦੇ ਸਕਦਾ ਵਾ। ਇਹ ਜਿਹੜੀ ਟੈਸਟਾਂ ਦੀ ਫੀਸ ਹੁੰਦੀ ਆ, ਉਹੀ ਲੱਗਦੀ ਆ, ਸਰਕਾਰੀ ਹਸਪੀਟਲ ਦੇ ਵਿੱਚ ਵੀ ਆ, ਤੇ ਜੇ ਅਸੀਂ ਕਿਸੇ ਪ੍ਰਾਈਵੇਟ ਬਲੱਡ ਬੈਂਕ ਤੋਂ ਵੀ ਲੈਂਦੇ ਆ, ਇਨ ਫਿਊਚਰ ਸਾਨੂੰ ਜੇ ਪ੍ਰਾਈਵੇਟ ਬਲੱਡ ਬੈਂਕ ਤੋਂ ਵੀ ਜ਼ਰੂਰਤ ਪੈਂਦੀ ਆ, ਤੇ ਉਹ ਵੀ ਅਸੀਂ ਜਿਹੜਾ ਵਾ ਉਹ ਸਰਕਾਰੀ ਰੇਟਾਂ ਤੇ ਹੀ ਇਸ਼ੂ ਕਰਵਾਉਂਦੇ ਆ।
ਜਿਹੜੇ ਸਰ ਤੁਸੀਂ ਸਰਟੀਫਿਕੇਟ ਦੇ ਡੋਨਰ ਦੇ ਦੇ, ਇਹ ਭਵਿੱਖ 'ਚ ਇਹ ਚੱਲਣਗੇ ਬਾਅਦ 'ਚ ਤੁਹਾਡੀ ਮਤਲਬ?
ਬਿਲਕੁਲ ਜੀ, ਜਿਹੜੇ ਡੋਨਰ ਅੱਜ ਬਲੱਡ ਡੋਨੇਟ ਕਰਕੇ ਜਾ ਰਹੇ ਨੇ, ਉਹ ਆਪਣਾ ਸਰਟੀਫਿਕੇਟ ਦਿਖਾ ਕੇ ਬਲੱਡ ਬੈਂਕ ਦੇ ਵਿੱਚ ਇੱਕ ਸਾਲ ਦੇ ਵਿੱਚ ਉਸ ਬਲੱਡ ਬੈਂਕ ਤੋਂ ਜਾਂ ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰੀ ਬਲੱਡ ਬੈਂਕ ਤੋਂ ਉਹ ਆਪਣਾ ਸਰਟੀਫਿਕੇਟ ਦਿਖਾ ਕੇ ਤੇ ਬਲੱਡ ਦਾ ਯੂਨਿਟ ਲੈ ਸਕਦੇ ਨੇ।
ਇੱਕ ਡੋਨਰ ਸਰ ਕਿੰਨੀ ਵਾਰੀ ਜਿਹੜਾ ਖੂਨਦਾਨ ਕਰ ਸਕਦਾ?
ਉਹ ਸਾਲ ਦੇ ਵਿੱਚ ਚਾਰ ਵਾਰੀ ਕਰ ਸਕਦਾ ਜੀ। ਤੰਦਰੁਸਤ ਬੰਦਾ ਜਿਹੜਾ ਵਾ ਉਹ 3 ਮਹੀਨੇ ਬਾਅਦ ਖੂਨਦਾਨ ਕਰ ਸਕਦਾ ਵਾ।
ਤੇ ਸਰ, ਜਿਹੜਾ ਇਹ ਡੋਨਰ ਕਰਕੇ ਜਾਂਦੇ, ਇਹ ਮਤਲਬ ਕਿੰਨੇ ਚਿਰ ਬਾਅਦ ਜਿਹੜੀ ਖੂਨ ਦੀ ਫੇਰ ਪੂਰਤੀ ਜਿਹੜੀ ਹੋ ਜਾਂਦੀ ਹੈ?
ਤਕਰੀਬਨ 24 ਘੰਟਿਆਂ ਦੇ ਵਿੱਚ ਹੀ ਪੂਰਤੀ ਹੋ ਜਾਂਦੀ ਆ, ਪਰ ਉਹ ਆਪਾਂ 3 ਮਹੀਨੇ ਦਾ ਸਮਾਂ ਇਸ ਕਰਕੇ ਰੱਖਦੇ ਆ ਕਿ ਜਿਹੜੇ ਬਰਾਬਰ ਉਹਦੇ ਪ੍ਰੋਪਰ ਉਹਦੇ ਜਿਹੜੇ ਸੈੱਲ ਨੇ, ਉਹ 3 ਮਹੀਨਿਆਂ ਦੇ ਵਿੱਚ ਪ੍ਰੋਪਰ ਬਣ ਜਾਂਦੇ ਨੇ, ਤਾਂ ਕਿ ਉਹ ਦੁਬਾਰਾ ਡੋਨੇਟ ਕਰ ਸਕਦਾ।
ਇਹ ਤੇ ਸਰ ਕੋਈ ਏਜ ਵਗੈਰਾ ਕੋਈ ਤੈਅ ਕੀਤੀ ਗਈ ਕਿੰਨੇ ਚਿਰ ਦਾ ਜਿਹੜਾ ਡੋਨਰ ਜਿਹੜਾ ਕਰਾ ਸਕਦਾ?
ਹਾਂਜੀ।
ਕਿੰਨੇ ਚਿਰ ਦਾ ਡੋਨਰ ਜਿਹੜਾ ਤੁਹਾਨੂੰ ਖੂਨਦਾਨ ਕਰ ਸਕਦਾ?
ਇਸ 18 ਸਾਲ ਤੋਂ 65 ਸਾਲ ਤੱਕ। ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਲਾਨੌਰ ਹਸਪੀਟਲ ਦੇ ਵਿੱਚ ਆਏ ਆ ਤੇ ਇੱਥੇ ਸਾਨੂੰ ਪਤਾ ਲੱਗਾ ਸੀ ਕਿ ਮੈਗਾ ਖੂਨਦਾਨ ਕੈਂਪ ਜਿਹੜਾ ਉਹ ਚੱਲ ਰਿਹਾ ਵਾ। ਮੈਂ ਤਕਰੀਬਨ ਇਸ ਸੁਸਾਇਟੀ ਥਰੂ ਮੈਂ ਤਕਰੀਬਨ 5-7 ਵਾਰ ਪਹਿਲਾਂ, ਤਕਰੀਬਨ 7 ਵਾਰ ਖੂਨ ਦੇ ਚੁੱਕਾ ਵਾਂ। ਇਹ ਸਭ ਤੋਂ ਵੱਡਾ ਜਿਹੜਾ ਦਾਨ ਆ ਨਾ, ਜਿੱਥੇ ਕੰਨਿਆ ਦਾਨ, ਗਊ ਦਾਨ ਤੇ ਧਨ ਦਾਨ ਦੀ ਗੱਲ ਹੁੰਦੀ ਆ, ਉੱਥੇ ਸਭ ਤੋਂ ਵੱਡਾ ਦਾਨ ਜਿਹੜਾ ਇਹ ਰਕਤ ਦਾਨ ਆ। ਇਹ ਹਰ ਇੱਕ ਨੂੰ ਚਾਹੀਦਾ ਕਿ ਇਸ ਜਿਹੜਾ ਵਾ ਚੱਲਦਾ ਕੈਂਪ, ਇਹਦੇ ਵਿੱਚ ਆਪਣਾ ਬਲੱਡ ਜ਼ਰੂਰ ਦਾਨ ਕਰਨ, ਕਿਉਂਕਿ ਜਿਹੜਾ ਕਿਸੇ ਨੂੰ ਜੀਵਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।